ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਲੰਡਨ ਤੋਂ ਕੋਈ 100 ਕੁ ਮਾਈਲ ਦੂਰ ਛੋਟਾ ਜਿਹਾ ਟਾਊਨ ਹੈ, ਇਹਦਾ ਨਾਮ ਹੈਗਾ ਥੈਟਫੋਰਡ। ਤੇ ਤੁਸੀਂ ਸਾਰਿਆਂ ਨੇ ਸੁਣੀ ਹੋਣਾ ਕਿ ਬ੍ਰਿਟਿਸ਼ ਜਿਹੜੇ ਗੋਰੇ ਸੀਗੇ, ਜਦੋਂ ਉਹਨਾਂ ਨੇ ਪੰਜਾਬ ਤੇ ਕਬਜ਼ਾ ਕੀਤਾ ਤੇ ਮਹਾਰਾਜਾ ਦਲੀਪ ਸਿੰਘ ਨੂੰ ਉਹ ਆਪਣੇ ਨਾਲ ਇੱਥੇ ਲੈ ਆਏ ਸੀਗੇ ਇੰਗਲੈਂਡ, ਤੇ ਉਹਨਾਂ ਨੇ ਪੰਜਾਬ ਦਾ ਸਾਰਾ ਰਾਜ ਭਾਗ ਪੰਜਾਬ ਦਾ ਸਾਂਭ ਲਿਆ ਸੀਗਾ। ਮਹਾਰਾਜਾ ਜਿਹੜਾ ਦਲੀਪ ਸਿੰਘ ਸੀਗੇ, ਉਹ ਛੋਟੇ ਹੁੰਦੇ ਇੱਥੇ ਰਹੇ ਆ ਇਸ ਟਾਊਨ ਦੇ ਵਿੱਚ, ਉਹਨਾਂ ਦਾ ਇੱਥੇ ਘਰ ਵੀ ਹੈਗਾ ਤੇ ਉਹਨਾਂ ਨਾਲ ਬਹੁਤ ਸਾਰੀਆਂ ਯਾਦਾਂ ਹੈ ਇਸ ਟਾਊਨ ਦੇ ਵਿੱਚ, ਤੇ ਉਹ ਸਾਰੀਆਂ ਅੱਜ ਆਪਾਂ ਇਸ ਵਲੌਗ ਦੇ ਰਾਹੀਂ ਤੁਹਾਨੂੰ ਦਿਖਾਵਾਂਗੇ। ਇਹ ਜਿੱਥੇ ਹੁਣ ਅਸੀਂ ਖੜ੍ਹੇ ਹਾਂ ਇਸ ਵਕਤ, ਇਹ ਇਸ ਟਾਊਨ ਦਾ ਸੈਂਟਰ ਹੈਗਾ ਤੇ ਬੇਸਿਕਲੀ ਇਹ ਪਿੰਡ ਆ ਛੋਟਾ ਜਿਹਾ, ਕੋਈ ਸ਼ਹਿਰ ਵੀ ਨਹੀਂ ਇਹਨੂੰ ਕੋਈ ਵੱਡਾ ਕਹਿ ਸਕਦੇ ਹਨਾ, ਤੇ ਮੇਨ ਸਿਟੀ ਸੈਂਟਰ ਮਤਲਬ ਇਹਨੂੰ ਇਹ ਕਿਹਾ ਜਾਂਦਾ ਹੈਗਾ। ਤੇ ਇੱਥੇ ਪੱਬ ਕਲੱਬ ਬਣੇ ਹੋਏ ਆ ਤੇ ਤੁਹਾਨੂੰ ਥੋੜ੍ਹਾ ਜਿਹਾ ਮੈਂ ਪਹਿਲਾਂ ਇਹ ਦਿਖਾ ਦਾਂ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਤੁਹਾਨੂੰ ਸਿੱਧਾ ਲੈ ਕੇ ਚੱਲਾਂਗੇ ਇਸ ਪਿੰਡ 'ਚ ਜਿਹੜਾ ਮਹਾਰਾਜਾ ਦਲੀਪ ਸਿੰਘ ਦੀ ਇੱਕ ਯਾਦਗਾਰ ਬਣੀ ਹੋਈ ਹੈ, ਉਹਨਾਂ ਦਾ ਇੱਥੇ ਬੁੱਤ ਲੱਗਿਆ ਹੋਇਆ। ਤੇ ਉਹ ਤੋਂ ਬਾਅਦ 'ਚ ਇੱਕ ਉਹਨਾਂ ਦੀ ਜਿਹੜੀ ਹੈ, ਉਹਨਾਂ ਦੇ ਸੰਸਕਾਰ ਤੋਂ ਬਾਅਦ ਜਾਂ ਕਦੋਂ ਉਹਨਾਂ ਨੂੰ ਦਫਨਾ ਦਿੱਤਾ ਗਿਆ ਸੀ, ਕਿਉਂਕਿ ਇਹਨਾਂ ਨੇ ਕ੍ਰਿਸਚਨ ਰਿਲੀਜਨ 'ਚ ਇੱਥੇ ਕਨਵਰਟ ਹੋ ਗਏ ਸੀਗੇ ਤੇ ਗੋਰਿਆਂ ਨੇ ਕਰਤਾ ਸੀਗਾ ਉਹਨਾਂ ਨੂੰ, ਤੇ ਉਹ ਯਾਦ ਹੈ, ਉਹ ਬਣੀ ਹੋਈ ਹੈ, ਉਹ ਸਾਰਾ ਦਿਖਾਵਾਂਗੇ। ਇੱਥੇ ਆ ਸਾਹਮਣੇ ਵਾਲੇ ਪਾਸੇ ਲੱਗਿਆ ਹੋਇਆ ਇਹ ਟਾਊਨ ਹੈ, ਇਹ ਜਿਹੜਾ ਥੈਟਫੋਰਡ ਹੈਗਾ, ਇਹ ਟਾਊਨ ਦਾ ਨਾਮ ਹੈ। ਤੇ ਇੱਥੇ ਇਹਨਾਂ ਨੇ ਇਹਦੀ ਹਿਸਟਰੀ ਦਿੱਤੀ ਹੋਈ ਹੈ। ਇਹ 1786 ਦੇ ਨੇੜੇ ਵਸਾਇਆ ਸੀ, ਜਿੰਨਾ ਏਰੀਆ ਤੁਹਾਨੂੰ ਦਿਖਾ ਰਿਹਾ ਇਹ 1786 ਦੇ ਨੇੜੇ ਵਸਾ ਕੇ 1837 ਚ ਕਹਿੰਦੇ ਇੱਥੇ ਡਿਵੈਲਪ ਹੋਣਾ ਸ਼ੁਰੂ ਹੋਇਆ। ਤੁਹਾਨੂੰ ਇੱਥੇ ਪੜ੍ਹਾ ਵੀ ਦਿੰਦਾ ਮੈਂ ਥੋੜ੍ਹਾ ਜਿਹਾ। ਇੱਥੇ ਗਰਾਸ ਮਾਰਕੀਟ ਹੈ, earlier known as the Grass Market, 1837। ਤੇ ਇਹ ਏਰੀਆ ਖੇਤੀ ਪੱਤੀ ਵਾਲਾ ਹੋਣਾ ਸ਼ਾਇਦ ਉਹ ਉਹਨਾਂ ਟਾਈਮਾਂ ਦੇ ਵਿੱਚ। ਤੇ ਇਹ ਮਤਲਬ ਜਿਹੜੀ ਇਹ ਮਾਰਕੀਟ ਤੁਸੀਂ ਆ ਹੁਣ ਸਾਰਾ ਏਰੀਆ ਦੇਖ ਰਹੇ ਹੋ, ਇਹ ਮਹਾਰਾਜਾ ਦਲੀਪ ਸਿੰਘ ਦੇ ਟਾਈਮ ਉਦੋਂ ਇਹ ਏਰੀਆ ਹੈਗਾ ਸੀਗਾ, ਕਿਉਂਕਿ ਉਹ ਇੱਥੇ 1851 ਚ ਆਉਂਦੇ ਨੇ। ਇਹ ਸਾਰਾ ਜਿੰਨਾ ਤੁਸੀਂ ਦੇਖ ਰਹੇ ਹੋ, ਉਦੋਂ ਇਹ ਮੌਜੂਦ ਹੋਣੇ ਸਾਰੇ ਘਰ, ਇਹਨਾਂ ਚੋਂ ਕੁਛ ਘਰ ਹੋਣੇ, ਕੁਛ ਰਾਹ ਰਸਤੇ ਉਵੇਂ ਹੋਣਗੇ, ਹਨਾ। ਸਭ ਤੋਂ ਪਹਿਲਾਂ ਹੁਣ ਅਸੀਂ ਉਹ ਪਾਰਕ 'ਚ ਜਾਣਾ ਹੈ ਤੇ ਜਿਹੜੇ ਪਾਰਕ 'ਚ ਇੱਥੇ ਮਹਾਰਾਜਾ ਦਲੀਪ ਸਿੰਘ ਦਾ ਸਟੈਚੂ ਲੱਗਿਆ ਹੋਇਆ ਹੈਗਾ, ਉਹਨਾਂ ਦੀ ਯਾਦਗਾਰ ਇੱਥੇ ਬਣਾਈ ਹੈ। ਤੇ ਇੱਥੋਂ ਫਿਰ ਇੱਕ ਥੋੜ੍ਹੀ ਜਿਹੀ ਦੂਰ ਇੱਕ ਪਿੰਡ ਹੈਗਾ, ਇੱਥੋਂ ਮੇਰੇ ਖਿਆਲ 'ਚ 3-4 ਮਾਈਲ, 4 ਕੁ ਮਾਈਲ ਕਹਿੰਦੇ ਆ ਵੀ ਪਿੰਡ ਹੈ। ਤੇ ਇੱਥੇ ਸਾਰਾ ਜਿਹੜਾ ਮੈਪ ਗਾਈਡ ਦਿੱਤਾ ਹੋਇਆ ਪਿੰਡ ਦਾ, ਉਹਦੇ ਵਿੱਚ ਸਾਰਾ ਮਹਾਰਾਜਾ ਦਲੀਪ ਸਿੰਘ ਬਾਰੇ ਵੀ ਇੱਥੇ ਜ਼ਿਕਰ ਮਿਲਦਾ ਹੈਗਾ। ਇਹ ਪਿੰਡ ਦੀਆਂ ਗਲੀਆਂ ਤੇ ਕਾਫੀ ਸਾਰੀਆਂ ਜਿਹੜੇ ਸਟੋਰ ਬਣੇ ਹੋਏ ਆ, ਜਿਵੇਂ ਤੁਹਾਨੂੰ ਪਤਾ ਹੀ ਆ, ਪਿੰਡ ਵੀ ਇਹਨਾਂ ਦੇ ਪ੍ਰੋਪਰਲੀ ਮਤਲਬ ਡਿਵੈਲਪ ਹੋਏ ਆ ਇੰਗਲੈਂਡ ਦੇ। ਜ਼ਿਆਦਾ ਟੂਰਿਸਟ ਵਗੈਰਾ ਇੱਥੇ ਘੁੰਮਣ ਆਉਂਦੇ ਨਹੀਂ ਜਾਂ ਇੱਧਰਲੇ ਪਾਸੇ ਜ਼ਿਆਦਾ ਚੀਜ਼ਾਂ ਹੈ ਨਹੀਂ ਆ। ਮੋਸਟਲੀ ਪੰਜਾਬੀ ਤਾਂ ਚਲੋ ਸਾਰੇ ਹੀ ਆਉਂਦੇ ਆ ਇਹ ਏਰੀਏ 'ਚ। ਅਸੀਂ ਵੀ ਇਹਦਾ ਨਾਮ ਸੁਣਿਆ ਹੋਇਆ ਸੀਗਾ ਥੈਟਫੋਰਡ ਦਾ, ਹਨਾ। ਉਹ ਵੀ ਸਿਰਫ ਆਪਣੀਆਂ ਯਾਦਗਾਰਾਂ ਬਣੀਆਂ ਆਪਣੀ ਹਿਸਟਰੀ ਨਾਲ ਸੰਬੰਧਿਤ, ਤਾਂ ਕਰਕੇ ਦੇਖਣ ਆਉਂਦੇ ਆ। ਹੁਣ ਇਹ ਪਿੰਡ ਦੀਆਂ ਗਲੀਆਂ 'ਚੋਂ ਹੁੰਦੇ ਹੋਏ ਅਸੀਂ ਤੇ ਅਸੀਂ ਇੱਕ ਪਾਰਕ 'ਚ ਪਹੁੰਚਣਾ ਹੈਗਾ।
ਇਹ ਅਸੀਂ ਪਹੁੰਚ ਗਏ ਹਾਂ ਇੱਕ ਪਾਰਕ ਦੇ ਵਿੱਚ ਤੇ ਇਹਨੂੰ ਬਟਨ ਆਈਲੈਂਡ ਬੋਲਦੇ ਆ ਬੇਸਿਕਲੀ। ਇਹ ਦੋ ਦਰਿਆਵਾਂ ਦੇ ਵਿੱਚ ਹੈਗੀ ਜਿਹੜੀ ਇਹ ਜਗ੍ਹਾ ਹੈਗੀ। ਤੇ ਇੱਥੇ ਆ ਹੁਣ ਜਿਹੜੇ ਸਟੈਚੂ ਦੀ ਮੈਂ ਪਹਿਲਾਂ ਗੱਲ ਕਰਦਾ ਸੀ, ਬਿਲਕੁਲ ਤੁਹਾਡੇ ਸਾਹਮਣੇ। ਮਹਾਰਾਜਾ ਦਲੀਪ ਸਿੰਘ ਬਾਰੇ ਇੱਥੇ ਥੋੜ੍ਹੀ ਜਿਹੀ ਇਹਨਾਂ ਦੀ ਹਿਸਟਰੀ ਵੀ ਲੱਗੀ ਹੈ ਤੇ ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ।
ਹਾਂਜੀ, ਹਾਂਜੀ, ਗ੍ਰੇਵਯਾਰਡ ਤਾਂ ਜਗ੍ਹਾ ਹੋਵੇ, ਗ੍ਰੇਵ
ਹਾਂਜੀ। ਤੇ ਮਹਾਰਾਜਾ ਦਲੀਪ ਸਿੰਘ ਇੱਥੇ ਲਿਖਿਆ 1838 ਤੋਂ 1893, ਸਿੱਖਾਂ ਦੇ ਆਖਰੀ ਬਾਦਸ਼ਾਹ ਜਿਨ੍ਹਾਂ ਨੂੰ ਸਿੱਖ ਰਾਜ ਦੇ ਖੁੱਸਣ ਉਪਰੰਤ ਅੰਗਰੇਜ਼ ਨੇ ਬੰਦੀ ਬਣਾ ਕੇ ਇੰਗਲੈਂਡ ਲਿਆਂਦਾ। ਮਹਾਰਾਜ ਨੇ ਸਿੱਖ ਰਾਜ ਨੂੰ ਮੁੜ ਸਥਾਪਿਤ ਕਰਨ ਲਈ ਆਖਰੀ ਦਮ ਤੱਕ ਜੱਦੋਜਹਿਦ ਕੀਤੀ। ਅੱਜ ਵੀ ਇਸ ਸੁਪਨੇ ਨੂੰ ਸਾਕਾਰ ਕਰਨ ਲਈ ਸਿੱਖ ਨਿਤਾ ਪ੍ਰਤੀ ਰਾਜ ਕਰੇਗਾ ਖਾਲਸਾ ਅਰਦਾਸ ਕਰਦਾ ਹੈ ਤੇ ਮੰਤਵ ਦੀ ਪੂਰਤੀ ਲਈ ਸੰਘਰਸ਼ੀਲ ਹੈ। ਤੇ ਇੱਥੇ ਸਮਾਧ ਸ਼ਾਇਦ ਉਹਨਾਂ ਦੀ ਉਹਨਾਂ ਟਾਈਮਾਂ 'ਚ ਹੋਵੇ, ਤੇ ਜਿਹੜਾ ਤੁਸੀਂ ਦੇਖ ਰਹੇ ਹੋ, ਮਤਲਬ ਉੱਥੇ ਯਾਦਗਾਰ ਬਣਾਈ ਗਈ ਹੈ, ਥੈਟਫੋਰਡ ਦੇ ਵਿੱਚ ਹੈ। ਤੇ ਜਿਹੜਾ ਉਹ ਆ, ਉਹ ਦੂਸਰਾ ਪਿੰਡ ਹੈ, ਹਨਾ? ਪਿੰਡ ਨੇੜੇ ਪਿੰਡ ਪੈਂਦਾ ਕੋਈ। ਜਿਹੜੀ ਇਹ ਯਾਦਗਾਰ ਹੈ, ਤੁਹਾਨੂੰ ਇਹਦੇ ਬਾਰੇ ਦੱਸ ਦਈਏ, ਇਹ ਪ੍ਰਿੰਸ ਆਫ ਵੇਲਜ਼ ਨੇ ਬਣਵਾਈ ਸੀਗੀ 1999 ਦੇ ਵਿੱਚ, ਜਦੋਂ ਖਾਲਸਾ ਪੰਥ ਦਾ ਜਿਹੜਾ ਸਾਜਨਾ 300 ਸਾਲਾ ਮਨਾਇਆ ਗਿਆ, ਉਦੋਂ ਇਹ ਯਾਦਗਾਰ ਸਾਰੀ ਬਣਾਈ ਗਈ। ਆਲੇ ਦੁਆਲੇ ਜਿਹੜੇ ਬੈਂਚ ਹੈ ਬੈਠਣ ਨੂੰ, ਕਿਉਂਕਿ ਸਿੱਖ ਸੰਗਤ ਮੈਨੂੰ ਲੱਗਦਾ ਇੱਥੇ ਜਾਂ ਪੰਜਾਬੀ ਦੇਖਣ ਆਉਂਦੇ ਰਹਿੰਦੇ ਆ ਨਾ, ਇਹ ਉਹਨਾਂ ਵੱਲੋਂ ਸਾਰੇ ਲਵਾਏ ਹੋਏ ਆ। ਤੇ ਮਹਾਰਾਜਾ ਦਲੀਪ ਸਿੰਘ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ। ਮਹਾਰਾਜਾ ਦਲੀਪ ਸਿੰਘ ਦਾ ਜਿਹੜਾ ਜਨਮ ਸੀ, ਜਿਵੇਂ ਇੱਥੇ ਲਿਖਿਆ 1838 ਚ ਹੁੰਦਾ ਹੈਗਾ। ਸਿਰਫ 1 ਸਾਲ ਦੇ ਸੀਗੇ ਮੈਨੂੰ ਲੱਗਦਾ ਉਹ, ਜਦੋਂ ਮਹਾਰਾਜਾ ਜੀ ਦੀ ਡੈਥ ਹੋ ਜਾਂਦੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਤੇ 5 ਸਾਲ ਦੀ ਉਮਰ 'ਚ ਉਹਨਾਂ ਨੂੰ ਗੱਦੀ ਤੇ ਬਿਠਾ ਦਿੱਤਾ ਜਾਂਦਾ ਹੈ। ਮਾਤਾ, ਮਤਲਬ ਜੋ ਉਹਨਾਂ ਦੇ ਜਿਹੜੇ ਮਾਂ ਸੀ ਜਿੰਦ ਕੌਰ, ਤੇ ਉਹ ਟੇਕ ਓਵਰ ਕਰਦੇ ਆ ਸਾਰਾ ਰਾਜ, ਪਰ ਜਿਹੜਾ ਵਾਰਿਸ ਹੁੰਦਾ ਹੈਗਾ ਅਸਲ 'ਚ ਰਾਜਾ ਮੰਨਿਆ ਜਾਂਦਾ ਮਹਾਰਾਜਾ ਦਲੀਪ ਸਿੰਘ ਨੂੰ। ਤੇ ਉਦੋਂ ਬਾਅਦ 'ਚ ਹੀ 1845 ਚ, 46 ਚ ਸਿੱਖ ਐਂਗਲੋ ਵਾਰ ਚੱਲ ਪੈਂਦੀ ਹੈ, ਅੰਗਰੇਜ਼ਾਂ ਦਾ ਸਿੱਖਾਂ ਨਾਲ ਲੜਾਈ ਚੱਲ ਪੈਂਦੀ ਹੈ, ਕਿਉਂਕਿ ਕੱਲਾ ਪੰਜਾਬ ਹੀ ਰਹਿੰਦਾ ਹੁੰਦਾ। ਈਸਟ ਇੰਡੀਆ ਕੰਪਨੀ ਜਦੋਂ ਉੱਥੇ ਇੰਡੀਆ 'ਚ ਆਉਂਦੀ ਹੈ ਨਾ, ਤੇ ਬਾਕੀ ਸਾਰਾ ਇੰਡੀਆ ਕਬਜ਼ੇ ਥੱਲੇ ਹੁੰਦਾ, ਕੱਲਾ ਸਿਰਫ ਪੰਜਾਬ ਬਚਦਾ ਹੁੰਦਾ। ਉਹ ਸਿਰਫ ਮਹਾਰਾਜਾ ਰਣਜੀਤ ਸਿੰਘ ਜਦੋਂ ਜਿੰਨਾ ਟਾਈਮ ਰਾਜ ਕਰਦੇ ਚਾਹੁੰਦੇ ਹੁੰਦੇ, ਓਨਾ ਟਾਈਮ ਕੋਈ ਹੱਥ ਨਹੀਂ ਪਾਉਂਦਾ। ਤੇ ਉਹਨਾਂ ਤੋਂ ਬਾਅਦ 'ਚ ਫਿਰ ਤੁਹਾਨੂੰ ਪਤਾ ਹੀ ਹੈ, ਬਾਕੀ ਸਾਰਿਆਂ ਨੇ ਪੜ੍ਹਿਆ ਹੋਣਾ ਕਿਵੇਂ ਸਿੱਖ ਜਿਹੜੀ ਆ ਲੜਾਈ ਆਪਣਿਆਂ ਦੀ ਲੱਤਾਂ ਖਿੱਚਣ ਕਰਕੇ, ਆਪਣਿਆਂ ਦੀ ਗਦਾਰੀ ਕਰਕੇ, ਹਨਾ, ਉਹ ਲੜਾਈ ਹਾਰ ਜਾਂਦੇ ਆ। ਤੇ 1846 ਚ ਕਹਿੰਦੇ ਆ ਮਤਲਬ ਸੰਧੀ ਹੁੰਦੀ ਹੈ ਲਾਹੌਰ ਦੀ, ਤੇ 1849 ਚ ਜਾ ਕੇ ਟੇਕ ਓਵਰ ਹੋ ਜਾਂਦਾ ਹੈ ਪੰਜਾਬ, ਬ੍ਰਿਟਿਸ਼ ਦੇ ਥੱਲੇ ਆ ਜਾਂਦਾ ਹੈ। ਤੇ ਮਤਲਬ ਵੀ ਉਸ ਤੋਂ ਬਾਅਦ ਅੰਗਰੇਜ਼ਾਂ ਦਾ ਕਬਜ਼ਾ ਪੂਰੀ ਤਰ੍ਹਾਂ ਹੋ ਜਾਂਦਾ ਹੈ। ਤੇ ਉਦੋਂ ਬਾਅਦ ਚ ਮਹਾਰਾਜਾ ਦਲੀਪ ਸਿੰਘ ਨੂੰ ਇੱਥੇ ਭੇਜਿਆ ਜਾਂਦਾ ਹੈਗਾ 1851 ਚ, ਤੇ ਇੱਥੇ ਆ ਜਾਂਦੇ, ਇੰਗਲੈਂਡ ਆ ਜਾਂਦੇ। ਫਿਰ ਇੰਗਲੈਂਡ ਹੀ ਸਾਰੀ ਉਹਨਾਂ ਦੀ ਪਰਵਰਿਸ਼ ਹੁੰਦੀ ਹੈ। ਇਹੀ ਸਾਰਾ ਪਿੰਡ ਹੈ, ਇਹੀ ਏਰੀਆ ਜਿੱਥੇ ਮਹਾਰਾਜਾ ਦਲੀਪ ਸਿੰਘ ਮਤਲਬ ਵੱਡੇ ਹੋਏ ਆ, ਇੱਥੇ ਹੀ ਰਹੇ ਆ। ਇੱਥੇ ਉਹਨਾਂ ਨੂੰ ਇੱਕ ਘਰ ਦਿੱਤਾ ਜਾਂਦਾ ਰਹਿਣ ਨੂੰ। ਤੇ ਇਸੇ ਕਰਕੇ ਜਿਹੜੀਆਂ ਉਹਨਾਂ ਦੀਆਂ ਯਾਦਗਾਰਾਂ, ਉਹ ਵੀ ਥੈਟਫੋਰਡ 'ਚ, ਲੰਡਨ ਤੋਂ ਇੰਨੀ ਦੂਰ ਨੇ ਹੈਗੀਆਂ।
ਸੋ ਇਹਦਾ ਦੂਜਾ ਪਾਸਾ ਹੈਗਾ ਤੇ ਜਿਵੇਂ ਤੁਹਾਨੂੰ ਦੱਸਿਆ, ਅਸੀਂ ਪੜ੍ਹਿਆ ਹੀ ਸੀਗਾ ਸਾਰਾ, ਇੱਧਰਲੇ ਪਾਸੇ ਤੇ ਇਹੀ ਲਾਇਆ ਹੋਇਆ ਵੀ ਇਹ ਕਦੋਂ ਬਣਿਆ ਤੇ ਕਿਵੇਂ ਸੀ, ਹਨਾ, ਤੇ ਕਿਹਨੇ ਬਣਵਾਇਆ 1999 ਦੇ ਵਿੱਚ। ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਆ ਜੀ ਇਸ ਜਗ੍ਹਾ ਤੋਂ। ਤੇ ਵੈਸੇ ਯਾਰ ਆਹ ਮਾੜੀ ਗੱਲ ਹੈ ਇੱਕ, ਕਾਫੀ ਜਾਣੇ ਦੇਖ ਜਿਵੇਂ ਆਉਂਦੇ ਆ, ਸਿਗਰਟਾਂ ਪੀ ਜਾਂਦੇ ਆ ਕੋਲੇ ਬੈਠੇ। ਕੀ ਹੁਣ ਇਹਨਾਂ ਦਾ ਦੇਸ਼ ਹੈ, ਕੀ ਬੰਦਾ ਇਹਨਾਂ ਨੂੰ ਰੋਕ ਸਕਦਾ ਹੈਗਾ? ਤੇ ਆਪਾਂ ਕਹਿ ਨਹੀਂ ਸਕਦੇ ਹੁਣ ਕਿਸੇ ਨੂੰ ਕੁਛ। ਤੇ ਹਰੇਕ ਦੀ ਆਪਣੀ ਉਹ ਹੈਗਾ, ਆਪਣਾ ਆਪਣੀ ਇੰਪੋਰਟੈਂਸ ਹੁੰਦੀ ਹੈ। ਇਹਨਾਂ ਲਈ ਕੁਛ ਹੈ ਨਹੀਂ, ਆਪਣੇ ਲਈ ਬਹੁਤ ਚੀਜ਼ ਇੰਪੋਰਟੈਂਟ ਹੈ।
ਪਰ ਉੱਥੇ ਇੰਗਲਿਸ਼ ਚ ਲਿਖਿਆ ਤਾਂ ਹੋਇਆ ਰਿਪਨ।
ਇੰਨਾ ਕਿਹੜਾ ਧਿਆਨ ਦਿੰਦੇ ਆ।
ਇਹਨਾਂ ਨੂੰ ਨਹੀਂ ਨਾ ਇਹ, ਕਿਉਂਕਿ ਆਪਾਂ ਇਹ ਆਪਣੇ ਲਈ ਜਿੱਦਾਂ ਦੁੱਖ ਵਾਲਾ
ਆਪਾਂ ਇਮੋਸ਼ਨਲ ਅਟੈਚਮੈਂਟ ਆ।
ਇਹਨਾਂ ਲਈ ਇਹ ਚੀਜ਼ਾਂ ਨਹੀਂ ਇੰਨੀਆਂ।
ਇਹਨਾਂ ਲਈ ਤਾਂ ਇੱਕ ਪਾਰਕ ਹੈ ਵੈਸੇ ਆ। ਇਹ ਟਾਊਨ 'ਚ ਨਾ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ ਇਹ ਸਾਹਮਣੇ, ਇਹ 1799 ਦੀ ਬਣੀ ਹੋਈ ਆ। ਤੇ ਮੈਂ ਤੁਹਾਨੂੰ ਨੇੜਿਓਂ ਥੋੜ੍ਹਾ ਜਿਹਾ ਦਿਖਾ ਵੀ ਦਿੰਦਾ। ਉਹ ਉੱਪਰ ਹੁਣ ਤੁਸੀਂ ਪੜ੍ਹ ਸਕਦੇ ਹੋ 1799, ਮਤਲਬ ਇਹ ਮਹਾਰਾਜਾ ਦਲੀਪ ਸਿੰਘ ਤੋਂ ਪਹਿਲਾਂ ਦੀ ਹੈ। ਤੇ ਅਸੀਂ ਤੁਰਦੇ ਫਿਰਦੇ ਨਾ ਸ਼ਹਿਰ 'ਚ ਅਸੀਂ ਚੀਜ਼ਾਂ ਦੇਖ ਰਹੇ ਹਾਂ ਵੀ ਕਿੰਨੀਆਂ ਥਾਵਾਂ ਹੋਣਗੀਆਂ ਜਿਹੜੀਆਂ ਉਹਨਾਂ ਨੇ ਆਪ ਇੱਥੇ ਅੱਖੀਂ ਦੇਖੀਆਂ ਹੋਣਗੀਆਂ, ਮਤਲਬ ਆਪ ਇੱਥੋਂ ਇਹ ਗਲੀਆਂ 'ਚੋਂ ਲੰਘੇ ਹੋਣਗੇ, ਹਨਾ। ਤੇ ਸ਼ਹਿਰ ਦੀਆਂ, ਯੂਰਪ 'ਚ ਤਾਂ ਵੈਸੇ ਵੀ ਤੁਹਾਨੂੰ ਪਤਾ 200-200, 300-300 ਸਾਲ ਪੁਰਾਣੇ ਘਰ ਸਾਰੇ ਹੁੰਦੇ ਹੈਗੇ। ਤੇ ਇਹ ਸ਼ਹਿਰ 'ਚ ਵੀ ਆਮ ਹੀ ਉਹੀ ਦੁਕਾਨਾਂ ਹੋਣਗੀਆਂ ਇੰਨੀਆਂ ਪੁਰਾਣੀਆਂ, ਜਿੱਥੇ ਕਦੇ ਉਹਨਾਂ ਨੇ ਦੁਕਾਨਾਂ ਤੇ ਗਏ ਹੋਣਗੇ ਜਾਂ ਗੇੜੇ ਦਿੱਤੇ ਹੋਣਗੇ। ਸਾਰਾ ਇਹ ਟਾਊਨ ਦਾ ਸੈਂਟਰ ਹੈ ਸਾਰਾ। ਛੋਟਾ ਜੀ, ਜਿਵੇਂ ਤੁਹਾਨੂੰ ਦੱਸਿਆ, ਬਿਲਕੁਲ ਛੋਟਾ ਜਿਹਾ ਪਿੰਡ ਹੈ ਇਹ, ਕੋਈ ਬਹੁਤਾ ਵੱਡਾ ਨਹੀਂ ਹੈਗਾ। ਟਾਊਨ ਹੀ ਕਹਿ ਸਕਦੇ ਹੋ ਤੁਸੀਂ ਇਹਨੂੰ, ਸ਼ਹਿਰ ਤਾਂ ਆਪਾਂ ਇਹਨੂੰ ਕਹਿ ਨਹੀਂ ਸਕਦੇ। ਹੁਣ ਅਸੀਂ ਪਹੁੰਚੇ ਹਾਂ ਇਸ ਪਿੰਡ ਦੇ ਇੱਕ ਸੁਪਰ ਸਟੋਰ ਦੇ ਵਿੱਚ, ਸੁਪਰ ਮਾਰਕੀਟ 'ਚ। ਤੇ ਇੱਥੋਂ ਅਸੀਂ ਕੁਛ ਲੈਣੇ ਆ ਫਲਾਵਰਸ, ਕਿਉਂਕਿ ਜਦੋਂ ਜਾਂਦੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਕਬਰਾਂ ਤੇ, ਹਨਾ, ਤਾਂ ਫਿਰ ਸਤਿਕਾਰ ਨੂੰ, ਇੱਕ ਰਿਸਪੈਕਟ ਨੂੰ ਫਲਾਵਰ ਲੈ ਕੇ ਜਾਈਦੇ ਆ। ਤੇ ਇਹ ਪਈ ਹੈ ਸਾਹਮਣੇ ਵਾਲੇ ਪਾਸੇ, ਅਸੀਂ ਇਹ ਫੁੱਲ ਲੈਣੇ ਇੱਥੋਂ। ਇਸੇ ਪਿੰਡ 'ਚ ਬਣੀ ਹੋਈ ਅਲਡੀ ਇੱਕ ਮਾਰਕੀਟ, ਤੇ ਇੱਥੋਂ ਮਿਲ ਜਾਂਦੇ ਆ। ਇੱਥੋਂ ਦੇਖਦੇ ਹਾਂ ਹੁਣ ਕੋਈ ਵੀ ਫੁੱਲ ਲੈਂਦੇ ਆ। ਖਾਣ ਪੀਣ ਨੂੰ ਵੀ ਕੁਛ ਸਮਾਨ ਲੈ ਲਿਆ ਤੇ ਭੁੱਖ ਲੱਗ ਰਹੀ ਸੀ, ਤੇ ਬਾਕੀ ਫੁੱਲ ਵੀ ਲੈ ਲਏ। ਤੇ ਹੁਣ ਅਸੀਂ ਸਿੱਧਾ ਚੱਲੇ ਹਾਂ ਜੀ ਪਿੰਡ ਦੇ ਵਿੱਚ। ਹਾਂਜੀ, ਹੁਣ ਅਸੀਂ ਪਹੁੰਚ ਗਏ ਪਿੰਡ ਦੇ ਵਿੱਚ ਤੇ ਇਹ ਹੈ ਪਿੰਡ ਦਾ ਨਾਮ ਐਲਵੇਡਨ। ਤੇ ਇਹ ਕ੍ਰਿਕਟ ਕਲੱਬ ਬਣਿਆ, ਕੋਈ ਇੱਧਰ ਨੂੰ ਜਾਂਦਾ। ਤੇ ਇੱਥੇ ਜਿਹੜੀ ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰ ਹੈ, ਇਸ ਪਿੰਡ 'ਚ ਬਣੀ ਹੋਈ ਹੈਗੀ। ਤੇ ਛੋਟਾ ਜਿਹਾ ਪਿੰਡ ਹੈ, ਤੁਸੀਂ ਦੇਖੋ ਪੁਰਾਣੇ ਟਾਈਮ 'ਚ ਮਤਲਬ ਮਹਾਰਾਜਾ ਦਲੀਪ ਸਿੰਘ ਸ਼ਾਇਦ ਇਸੇ ਏਰੀਏ ਦੇ ਵਿੱਚ ਰਹੇ ਹੋਣਗੇ, ਥੈਟਫੋਰਡ ਜਾਂ ਇਹ ਸਾਰਾ ਏਰੀਆ ਹੋਊ। ਅੱਜ ਵੀ ਲੋਕਾਂ ਦੇ ਘਰ ਖੜ੍ਹੇ ਆ ਦੇਖੋ। ਤੇ ਇਹਨਾਂ ਰਾਹਾਂ ਦੀ ਕਦੇ, ਜਿਹੜੇ ਰਾਹ ਨੇ, ਇਹਨਾਂ ਰਾਹਾਂ ਦੀ ਇੱਥੇ ਬਹਿੰਦੇ ਉੱਠਦੇ ਰਹੇ ਹੋਣਗੇ ਜਾਂ ਹਨਾ, ਕਿਉਂਕਿ ਏਰੀਆ ਤਾਂ ਜਿਵੇਂ ਆਪਣਾ ਕੋਈ ਪਿੰਡ ਹੁੰਦਾ, ਆਪਾਂ ਵੀ ਉਵੇਂ ਹੀ ਰਹਿੰਦੇ ਆ। ਤੇ ਹੁਣ ਇੱਥੇ ਜੇ ਕੋਈ ਮਤਲਬ ਪਿੰਡ ਦਾ ਕੋਈ ਮਿਲਦਾ ਤਾਂ ਅਸੀਂ ਪੁੱਛ ਵੀ ਸਕਦੇ ਸੀ, ਗੱਲਬਾਤ ਕਰ ਸਕਦੇ ਸੀ ਵੀ ਤੁਸੀਂ ਮਹਾਰਾਜਾ ਦਲੀਪ ਸਿੰਘ ਨੂੰ ਇਸ ਕਰਕੇ ਜਾਣਦੇ ਹੋ ਜਾਂ ਕੌਣ ਨੇ, ਹਨਾ। ਤੇ ਪੰਜਾਬ 'ਚੋਂ ਤਾਂ ਆਪਣੇ ਖੈਰ ਬਹੁਤ ਸਾਰੇ ਹੀ ਆਉਂਦੇ ਆ ਦੇਖਣ, ਜਿੰਨੇ ਵੀ, ਜੋ ਵੀ ਇੰਗਲੈਂਡ ਆਉਂਦਾ, ਹਰ ਕੋਈ ਆਉਂਦਾ ਹੈਗਾ। ਤੇ ਅਸੀਂ ਹੁਣ ਗੂਗਲ ਮੈਪ ਤੇ ਜਿਹੜਾ ਪਾਇਆ ਗ੍ਰੇਵ ਯਾਰਡ 'ਚ ਅਸੀਂ ਇੱਥੇ ਜਿਹੜੀਆਂ ਬਣੀਆਂ ਹੋਈਆਂ ਉੱਥੇ ਜਿੱਥੇ ਯਾਦਗਾਰ ਬਣਾਈ ਆ ਉਹਨਾਂ ਦੀ, ਚਰਚ ਆ ਉੱਥੇ, ਚਰਚ ਦੇ ਕੋਲ ਹੀ ਆ। ਤੇ ਛੋਟਾ ਜਿਹਾ ਪਿੰਡ ਆ ਇਹ, ਕੋਈ ਬਾਹਲਾ ਵੱਡਾ ਨਹੀਂ, ਉੱਥੇ ਜਾਣਾ ਹੈਗਾ। ਤੇ ਮੈਨੂੰ ਐ ਸੀ ਥੋੜ੍ਹਾ ਜਿਹਾ ਤੁਹਾਨੂੰ ਪਿੰਡ ਵੀ ਦਿਖਾ ਦਾਂ ਕਿ ਪਿੰਡ ਕਿਹੋ ਜਿਹਾ। ਆਹ ਸ਼ਾਇਦ ਸ਼ਾਪ ਵਗੈਰਾ ਇਹਨਾਂ ਦਾ ਕੁਛ ਨਾ ਕੁਛ ਹੋਊਗਾ, ਇਹ ਜਿਹੜੀ ਆਹ ਚੀਜ਼ ਬਣੀ ਹੋਈ ਹੈ। ਆਹ ਕਿਸ ਕੰਮ ਵਾਸਤੇ ਬਣਾਈ ਹੈ ਹੱਟ ਜੀ ਇਹਨਾਂ ਨੇ? ਸਟੋਰ, ਸਮਾਨ ਵੇਚਣ ਨੂੰ, ਹਨਾ, ਜਿਵੇਂ ਪਿੰਡ ਦਾ। ਹਾਂ।
ਬੱਸ ਸਟਾਪ ਵੀ ਕਈ ਟਾਈਮ ਯੂਜ਼ ਕਰਦੇ ਆ।
ਅੱਛਾ, ਬੱਸ ਸਟਾਪ ਤਾਂ ਮੈਂ ਕਿਹਾ ਉਹ ਮੇਨ ਰੋਡ ਤੇ ਚੱਲ ਗਿਆ।
ਜਿਹੜੀਆਂ ਪੁਰਾਣੇ ਟਾਈਮ 'ਚ ਨਹੀਂ ਸੀ ਹੁੰਦੀਆਂ।
ਅੱਛਾ, ਪੁਰਾਣੇ ਟਾਈਮ 'ਚ।
ਵੇਚਣਾ, ਜਿੱਦਾਂ ਐਗਸ ਵੇਚਣੇ ਜਾਂ ਕੁਝ ਰੱਖਿਆ ਹੋਇਆ ਮਿਲਕ।
ਮਤਲਬ ਪਿੰਡ ਦੇ ਬੰਦੇ ਕੋਈ ਸਮਾਨ ਵੇਚਦੇ ਤਾਂ ਇੱਥੇ ਵੇਚ ਦਿੰਦੇ ਆ, ਇੱਥੇ ਰੱਖ। ਮੈਨੂੰ ਵੀ ਉਵੇਂ ਲੱਗਿਆ ਜੀ ਸਟੋਰ ਵਾਲਾ, ਹਨਾ। ਤੇ ਲੱਭ ਗਿਆ ਰਸਤਾ ਆਪਾਂ ਨੂੰ?
ਹਾਂਜੀ।
ਚੱਲੀਏ ਫਿਰ? ਚਲੋ ਚਲੋ, ਬੈਠੋ। ਤੇ ਹੁਣ ਅਸੀਂ ਚੱਲਦੇ ਹਾਂ ਜੀ ਅੱਗੇ, ਜਾ ਕੇ ਤੁਹਾਨੂੰ ਉੱਥੇ ਦਿਖਾਉਂਦੇ ਹਾਂ। ਇਹ ਅਸੀਂ ਪਹੁੰਚ ਗਏ ਹਾਂ ਇਸ ਪਿੰਡ ਦੀ ਚਰਚ ਦੇ ਵਿੱਚ, ਤੇ ਇਹਨੂੰ ਐਲਵਿਡਨ ਚਰਚ ਵੀ ਬੋਲ ਦਿੰਦੇ ਆ। ਸ਼ਾਇਦ ਪਿੰਡ 'ਚ ਇੱਕੋ ਹੀ ਹੋਣੀ ਇਹ। ਤੇ ਇਹਦੇ ਅੰਦਰ ਹੀ, ਚਰਚ ਦੇ ਅੰਦਰ ਹੀ ਇਹ ਗ੍ਰੇਵਯਾਰਡ ਬਣਿਆ ਹੋਇਆ ਹੈਗਾ। ਤੇ ਇੱਥੇ ਸਾਰੀਆਂ ਪੁਰਾਣੀਆਂ ਕਬਰਾਂ ਬਣੀਆਂ ਹੋਈਆਂ। ਤੇ ਮਹਾਰਾਜਾ ਜਿਹੜਾ ਦਲੀਪ ਸਿੰਘ ਦੀ ਕਬਰ ਵੀ ਇਸੇ 'ਚ ਹੀ ਬਣੀ ਹੋਈ ਹੈ। ਵੈਸੇ ਤਾਂ ਚੱਲ ਇਹ ਹੈ ਦੂਰੋਂ ਪਛਾਣ ਆ ਜੂਗੀ, ਕਿਉਂਕਿ ਜਦੋਂ ਅਸੀਂ ਪਾਕਿਸਤਾਨ ਗਏ ਸੀਗੇ, ਜਿਹੜੇ ਮਹਾਰਾਜਾ ਦਲੀਪ ਸਿੰਘ ਦੀ ਧੀ ਸੀ, ਸਿੱਖ ਰਾਜ ਦੀ ਆਖਰੀ ਵਾਰਿਸ ਵੀ ਉਹਨਾਂ ਨੂੰ ਕਿਹਾ ਜਾਂਦਾ, ਪ੍ਰਿੰਸੈਸ ਬੰਬਾ, ਉਹਨਾਂ ਦੀ ਕਬਰ ਵੀ ਲੱਭਣੀ ਸੌਖੀ ਸੀ, ਕਿਉਂਕਿ ਉਸੇ ਤੇ ਇਕੱਲੇ ਫੁੱਲ ਚੜ੍ਹਾਏ ਹੋਏ ਸੀਗੇ। ਬਾਕੀ ਜਿੰਨੀਆਂ ਕਬਰਾਂ ਸੀ ਸਾਰੀਆਂ ਖਾਲੀ ਪਈਆਂ ਸੀ। ਇੱਥੇ ਵੀ ਮੈਨੂੰ ਲੱਗਦਾ ਇਦਾਂ ਹੀ ਹੋਣਾ, ਜਿੰਨੀਆਂ ਸਾਰੀਆਂ ਕਬਰਾਂ ਮੋਸਟਲੀ ਮੈਨੂੰ ਲੱਗਦਾ ਵੀ ਇਕੱਲੇ ਉੱਥੇ ਹੀ ਹੋਣਗੇ ਫੁੱਲ। ਤੇ ਬਾਕੀਆਂ ਤਾਂ ਸ਼ਾਇਦ ਕੋਈ ਇੰਨਾ ਪੁਰਾਣਾ, ਕਿਉਂਕਿ 150-200 ਸਾਲ ਪੁਰਾਣਾ ਹੋ ਗਿਆ, ਪਰਿਵਾਰ ਆਉਂਦੇ ਨਹੀਂ। ਇਹ ਤਾਂ ਜਿਹੜੀਆਂ ਮਸ਼ਹੂਰ ਆਪਣੇ ਨਾਮ ਹੁੰਦੇ ਆ ਕੋਈ, ਹਨਾ, ਜਿਵੇਂ ਆਪਣੇ ਮਹਾਰਾਜਾ ਸਾਹਿਬ ਸੀ ਆਪਣੇ, ਤਾਂ ਕਰਕੇ ਪੰਜਾਬੀ ਆਉਂਦੇ ਆ। ਆਹ ਦੇਖੋ, ਕੁਛ ਇੱਥੇ ਫੁੱਲ ਚੜ੍ਹਾਏ ਹੋਏ ਆ। ਇਹ ਹੈਗੀ ਹੈ ਜੀ ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਯਾਦਗਾਰ ਬਣੀ ਹੋਈ ਹੈ। ਤੇ ਇੱਥੇ ਤੁਹਾਨੂੰ ਪਹਿਲਾਂ ਪੜ੍ਹਾ ਦਾਂ ਸਾਰਾ। ਆ ਗਿਆ ਸਭ ਤੋਂ ਪਹਿਲਾਂ ਜੀ, ਇਹ ਆ ਗਿਆ ਦਲੀਪ ਸਿੰਘ, Memory of Duleep Singh, Maharaja of Lahore, born in the Punjab 4 September 1838, dead in Paris 1893। 55 ਸਾਲ ਦੀ ਉਮਰ 'ਚ ਮਹਾਰਾਜਾ ਦਲੀਪ ਸਿੰਘ ਚੜ੍ਹਾਈ ਕਰ ਗਏ ਸੀਗੇ। ਤੇ ਨਾਲ ਜਿਹੜੀਆਂ ਹੋਰ ਦੋ ਕਬਰਾਂ ਇਹਨਾਂ ਦੇ, ਇਹਨਾਂ ਦੇ ਚਾਰ ਗਾਹਾਂ ਪੁੱਤ ਧੀਆਂ ਸੀਗੀਆਂ, ਦੋ ਪੁੱਤ ਸੀ, ਦੋ ਧੀਆਂ ਸੀ, ਉਹਨਾਂ ਦੀ ਹੈ। ਇਹ ਬੰਬਾ ਦਲੀਪ ਸਿੰਘ ਮਹਾਰਾਣੀ, ਜਿਹੜੇ ਮਹਾਰਾਜੇ ਦਲੀਪ ਸਿੰਘ ਦੇ ਵਾਈਫ ਸੀ, ਕ੍ਰਿਸਚੀਅਨ ਸੀ ਇਹ, ਤੇ ਰਾਜਕੁਮਾਰੀ ਬੰਬਾ ਇਹਨਾਂ ਨੂੰ ਕਹਿ ਦਿੰਦੇ ਆ, ਤੇ ਇਹ ਉਹਨਾਂ ਦੀ ਹੈ। ਇਸੇ ਕਰਕੇ ਜਿਹੜਾ ਨਾਮ ਹੈ ਨਾ, ਉਹ ਪ੍ਰਿੰਸੈਸ ਬੰਬਾ, ਮਹਾਰਾਣੀ, ਮਹਾਰਾਜੇ ਦੀ ਜਿਹੜੀ ਧੀ ਸੀ, ਉਹਦਾ ਨਾਮ ਪ੍ਰਿੰਸੈਸ ਬੰਬਾ ਸੀ। ਆ ਅਲਬਰਟ ਐਡਵਰਡ ਅਲੈਗਜ਼ੈਂਡਰ ਦਲੀਪ ਸਿੰਘ, ਇਹ ਮਹਾਰਾਜੇ ਦੇ ਸਪੁੱਤਰ ਸੀ। ਮਹਾਰਾਜੇ ਦੇ ਦੋ ਸਪੁੱਤਰ ਸੀ, ਦੋ ਧੀਆਂ ਸੀ, ਤੇ ਇਹਨਾਂ ਦੀ ਡੈਥ ਵੀ 1893 ਦੇ ਵਿੱਚ ਹੀ ਹੋ ਗਈ ਸੀਗੀ। ਤੇ ਇਹ ਤਿੰਨ ਜਣਿਆਂ ਦੀਆਂ ਯਾਦਗਾਰਾਂ ਇੱਥੇ ਇਕੱਠੀਆਂ ਬਣਾਈਆਂ ਹੋਈਆਂ, ਤਿੰਨਾਂ ਦੀਆਂ ਯਾਦਗਾਰਾਂ ਇੱਥੇ ਪਰਿਵਾਰ ਦੀਆਂ ਇਕੱਠੀਆਂ। ਤੇ ਪ੍ਰਿੰਸੈਸ ਬੰਬਾ ਦੀ ਲਾਹੌਰ 'ਚ ਆ, ਉਹ ਤੁਹਾਨੂੰ ਦਿਖਾਈ ਸੀਗੀ। ਤੇ ਹੁਣ ਅਸੀਂ ਜੀ ਆਪਣੇ ਜਿਹੜੇ ਕੁਛ ਫੁੱਲ ਆ ਇਹ ਭੇਟ ਕਰ ਦਈਏ। ਤੇ ਦੇਖਣ ਆਏ ਸੀ ਕਿ ਮੈਨੂੰ ਲੱਗਦਾ ਸਭ ਨੂੰ ਆਲਮੋਸਟ ਆਉਣਾ ਚਾਹੀਦਾ ਹੈ ਨਾ। ਤੇ ਵੈਸੇ ਕਹਿੰਦੇ ਆ ਵੀ ਮਹਾਰਾਜ ਦਾ ਜਿਹੜਾ ਕ੍ਰਿਸਚੀਅਨ ਰੀਤਾਂ ਰਿਵਾਜਾਂ ਦੇ ਅਨੁਸਾਰ ਹੀ, ਉਹਦੇ ਅਨੁਸਾਰ ਹੀ ਸਾਰਾ ਉਹ ਹੋਇਆ ਗਾ, ਮਤਲਬ ਇੱਥੇ ਉਹਨਾਂ ਨੂੰ ਦਫਨਾ ਦਿੱਤਾ ਗਿਆ ਸੀਗਾ ਮੌਤ ਤੋਂ ਪਿੱਛੋਂ ਉਹਨਾਂ ਦੇ। ਜਿਹੜਾ ਨਾ ਇਹ ਪਿੰਡ ਹੈ, ਇਸੇ ਪਿੰਡ 'ਚ ਮਹਾਰਾਜਾ ਦਲੀਪ ਸਿੰਘ ਦਾ ਘਰ ਵੀ ਹੈਗਾ, ਉਹਨੂੰ ਐਲਵੇਡਨ ਕੈਸਲ ਬੋਲਦੇ ਆ। ਤੇ ਉਹ ਘਰ ਮਹਾਰਾਜਾ ਦਲੀਪ ਸਿੰਘ ਨੂੰ ਇੱਥੇ ਮਤਲਬ ਰਾਣੀ ਵੱਲੋਂ ਇੱਥੇ ਅਲਾਟ ਹੋਇਆ ਸੀਗਾ। ਤੇ ਉਦੋਂ ਬਾਅਦ 'ਚ ਜਿਹੜੀ ਮਹਾਰਾਜ ਦੀ ਡੈਥ ਹੈ, ਜਿਵੇਂ ਉਹ ਉੱਪਰ ਲਿਖਿਆ ਹੀ ਆ, ਉਹ ਤਾਂ ਫਰਾਂਸ 'ਚ ਹੁੰਦੀ ਹੈਗੀ ਤੇ ਪੈਰਿਸ ਦੇ ਵਿੱਚ, ਕਿਉਂਕਿ ਐਂਡ ਜਿਹੜੇ ਅਖੀਰਲੇ ਦਿਨ ਸੀਗੇ ਮਹਾਰਾਜਾ ਦਲੀਪ ਸਿੰਘ ਦੇ, ਉਦੋਂ ਉਹ ਯਤਨਸ਼ੀਲ ਸੀਗੇ, ਮਤਲਬ ਜੱਦੋਜਹਿਦ ਕਰ ਰਹੇ ਸੀ ਪੰਜਾਬ ਵਾਪਸੀ ਦੀ, ਕਿ ਜਿਹੜਾ ਮੇਰਾ ਰਾਜ ਭਾਗ ਹੈ, ਮੈਂ ਆਪਣਾ ਉਹ ਦੁਬਾਰਾ ਹਾਸਲ ਕਰ ਸਕਾਂ। ਤੇ ਉਹਨਾਂ ਨੇ ਪੰਜਾਬ ਨੂੰ ਕਈ ਚਿੱਠੀਆਂ ਵੀ ਲਿਖੀਆਂ, ਤੇ ਫਿਰ ਦੁਬਾਰਾ ਅੰਗਰੇਜ਼ਾਂ ਨੇ ਮਤਲਬ ਇੰਨਾ ਦੱਬ ਕੇ ਰੱਖਿਆ ਕਿ ਉਹ ਸਾਥ ਨਹੀਂ ਬਣ ਸਕਿਆ, ਹੈ ਨਾ। ਤੇ ਫਿਰ ਮਹਾਰਾਜੇ ਦੀ ਜਿਹੜੀ ਡੈਥ ਹੈ, ਉਹ ਇੰਗਲੈਂਡ ਤੋਂ ਬਾਹਰ ਚਲੇ ਜਾਂਦੇ ਆ। ਪੈਰਿਸ ਇੱਥੋਂ ਤੁਹਾਨੂੰ ਪਤਾ ਨੇੜੇ ਹੀ ਹੈਗਾ, 2 ਘੰਟੇ ਦੀ ਵਾਟ ਹੈ ਸਾਰੀ। ਤੇ ਫਿਰ ਜਿਹੜੀ ਉਹਨਾਂ ਦੀ ਬਾਡੀ ਹੈ ਉਹਨਾਂ ਦੀ, ਮਤਲਬ ਅੰਤਮ ਜਿਹੜਾ ਉਹ ਚਾਹੁੰਦੇ ਸੀ, ਮੇਰਾ ਜਿਹੜਾ ਅੰਤਮ ਸੰਸਕਾਰ ਹੈ ਉਹ ਪੰਜਾਬ ਮੇਰੀ ਜਿਹੜੀ ਬਾਡੀ ਆ ਉਹ ਜਾਵੇ ਤੇ ਉੱਥੇ ਜਾ ਕੇ ਮਤਲਬ ਮਾਣ ਹਾਸਲ ਹੋਵੇ ਮਹਾਰਾਜਾ ਦਲੀਪ ਸਿੰਘ ਨੂੰ ਵੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਸ਼ੇਰੇ ਪੰਜਾਬ ਦੇ ਸਪੁੱਤਰ ਨੇ ਤੇ ਉੱਥੇ ਉਹਨਾਂ ਦੀ ਕੋਈ ਯਾਦਗਾਰ ਬਣਾਈ ਜਾਵੇ। ਪਰ ਅੰਗਰੇਜ਼ਾਂ ਨੇ ਇਹ ਵੀ ਨਹੀਂ ਹੋਣ ਦਿੱਤਾ। ਅੰਗਰੇਜ਼ਾਂ ਨੂੰ ਕਿਉਂਕਿ ਇਹ ਡਰ ਸੀਗਾ ਵੀ ਜੇ ਇਹ ਜਿਹੜਾ ਸੰਸਕਾਰ ਹੈ ਅਸੀਂ ਉੱਥੇ ਜਾ ਕੇ ਕਰਦੇ ਹਾਂ ਪੰਜਾਬ ਦੇ ਵਿੱਚ, ਤਾਂ ਕਿਤੇ ਲੋਕ ਵਿਦਰੋਹ ਨਾ ਕਰਨ, ਲੋਕਾਂ 'ਚ ਬਗਾਵਤ ਨਾ ਦੁਬਾਰਾ ਆ ਜੇ ਆਹ ਸਾਰਾ ਕੁਝ ਸੁਣ ਕੇ, ਹੈ ਨਾ, ਤੇ ਲੋਕ ਇਕੱਠੇ ਨਾ ਹੋਣ। ਇਸ ਕਰਕੇ ਉਹਨਾਂ ਨੇ ਕ੍ਰਿਸਚੀਅਨ ਰੀਤੀ ਰਿਵਾਜਾਂ ਦੇ ਅਨੁਸਾਰ ਉਹਨਾਂ ਨੂੰ, ਮਹਾਰਾਜ ਨੂੰ ਇੱਥੇ ਹੀ ਦਫਨਾ ਤਾ। ਜਿਹੜੀ ਇਹਨਾਂ ਦੀ ਮਤਲਬ ਅੰਤਿਮ ਸਰੀਰ ਹੈ ਜਿਹੜਾ ਉੱਥੇ ਲੈ ਕੇ ਆਏ ਸੀ। ਇਹਨਾਂ ਦੀ ਜਿਹੜੀ ਧੀ ਸੀ ਪ੍ਰਿੰਸੈਸ ਬੰਬਾ, ਉਹਨਾਂ ਨੂੰ ਪੰਜਾਬ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ, ਇਸੇ ਕਰਕੇ ਉਹ ਇੱਥੋਂ ਲਾਹੌਰ ਚਲੇ ਗਏ ਸੀ, ਫਿਰ ਉਹ ਇੰਗਲੈਂਡ ਨਹੀਂ ਰਹੇ। ਜਿਹੜੇ ਮਹਾਰਾਜੇ ਦੇ ਬਾਕੀ ਤਿੰਨ ਧੀਆਂ ਪੁੱਤਰ, ਉਹਨਾਂ ਦੀ ਡੈਥ ਇੱਥੇ ਹੁੰਦੀ ਹੈ ਇੰਗਲੈਂਡ ਦੇ ਵਿੱਚ ਹੀ। ਤੇ ਮਹਾਰਾਣੀ ਦੀ ਜਿਹੜੀ ਮਹਾਰਾਜਾ ਦਲੀਪ ਸਿੰਘ ਦੀ ਵਾਈਫ ਸੀ, ਉਹਨਾਂ ਦੀ ਵੀ ਡੈਥ ਇੱਥੇ ਹੁੰਦੀ ਹੈ। ਤੇ ਪਰ ਇਕੱਲੇ ਪ੍ਰਿੰਸੈਸ ਬੰਬਾ ਸੀ, ਉਹ ਲਾਹੌਰ ਵਾਪਸ ਚਲੇ ਗਏ ਸੀ, ਕਿਉਂਕਿ ਉਹ ਕਹਿੰਦੇ ਸੀ ਵੀ ਇਹ ਪੰਜਾਬ ਦੀ ਕੈਪੀਟਲ ਹੈ, ਜਿਹੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਰਾਜਧਾਨੀ ਸੀ, ਵੀ ਮੈਂ ਉੱਥੇ ਜਾ ਕੇ, ਪੰਜਾਬ ਜਾ ਕੇ ਰਹਿਣਾ ਹੈ ਨਾ। ਤੇ ਬੇਸਿਕਲੀ ਉਹ ਵੀ ਕ੍ਰਿਸਚਨ ਸੀਗੇ, ਕਿਉਂਕਿ ਸਾਰਾ ਪਰਿਵਾਰ ਜਦੋਂ ਗੋਰਿਆਂ ਨੇ ਕ੍ਰਿਸਚਨ ਬਣਾਤਾ ਸੀ, ਕ੍ਰਿਸਚਨ ਨਾਲ ਹੀ ਵਿਆਹ ਹੋਇਆ, ਫਿਰ ਜਵਾਕ ਵੀ ਉਵੇਂ ਸੀ। ਪਰ ਜਦੋਂ ਮਹਾਰਾਣੀ ਜਿੰਦਾਂ ਇੱਥੇ ਆਉਂਦੇ ਆ 1861 ਚ, ਮਹਾਰਾਣੀ ਜਿੰਦਾਂ ਵੀ ਇੰਗਲੈਂਡ ਆਉਂਦੇ ਆ, ਤੇ ਜਦੋਂ ਉਹ ਇੰਗਲੈਂਡ ਆਏ, ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਦੱਸਿਆ ਸੀਗਾ ਕਿ ਆਪਣਾ ਤਾਂ ਐਡਾ ਵੱਡਾ ਰਾਜ ਭਾਗ ਸੀਗਾ ਤੇ ਇੰਨਾ ਮਤਲਬ ਆਪਣਾ ਸੀਗਾ, ਮਤਲਬ ਜਿਹੜੇ ਤੁਹਾਡੇ ਮਹਾਰਾਜਾ ਰਣਜੀਤ ਸਿੰਘ ਸੀ, ਤੁਹਾਡੇ ਪਿਤਾ ਸੀਗੇ, ਕਿ ਉਹਨਾਂ ਨੇ ਐਡੀਆਂ ਵੱਡੀਆਂ ਆਪਣੀਆਂ ਸਰਹੱਦਾਂ ਕੀਤੀਆਂ ਸੀਗੀਆਂ। ਤੇ ਫਿਰ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਤੇ ਫਿਰ ਉਹ ਜੱਦੋ-ਜਹਿਦ ਕਰਦੇ ਵੀ ਮੈਂ ਵਾਪਸ ਜਾਵਾਂ, ਪਰ ਉਹ ਜਾ ਨਹੀਂ ਸਕੇ ਤੇ ਇੱਥੇ ਹੀ ਉਹਨਾਂ ਦਾ ਸਾਰੀ ਯਾਦਗਾਰ ਬਣਾ ਦਿੱਤੀ ਜਾਂਦੀ ਹੈ। ਤੇ ਜਿਹੜਾ ਘਰ ਦੀ ਮੈਂ ਗੱਲ ਕਰਦਾ ਸੀ ਉਹਨਾਂ ਦੀ ਕਿ ਉਹਨਾਂ ਦਾ ਘਰ ਆ, ਉਹ ਅੱਜ ਵੀ ਕੈਸਲ ਹੈਗਾ। ਉਹ ਮਹਾਰਾਜਾ ਦਲੀਪ ਸਿੰਘ ਤੋਂ ਬਾਅਦ ਕਿਸੇ ਬੰਦੇ ਨੂੰ ਹੋਰ ਟਰਾਂਸਫਰ ਹੋਇਆ। ਕਹਿੰਦੇ ਆ ਕਿ ਉਹ ਵਾਕਈ ਅੱਜ ਵੀ ਮਤਲਬ ਉਹਨਾਂ ਦੇ ਨਾਮ ਹੀ ਆ ਹੁਣ। ਜਿਹੜੇ ਬੰਦੇ ਨੇ ਖਰੀਦਿਆ ਸੀ, ਉਸੇ ਦੀਆਂ ਪੀੜ੍ਹੀਆਂ ਦੀ ਪੀੜ੍ਹੀਆਂ ਅੱਗੇ ਦੀ ਅੱਗੇ ਉਹਨਾਂ ਦੇ ਨਾਮ ਹੀ ਚੱਲਦਾ ਆ ਰਿਹਾ ਹੈਗਾ। ਤੇ ਉੱਥੇ ਅਸੀਂ ਜਾ ਨਹੀਂ ਸਕਦੇ, ਉਹਨੂੰ ਫਿਲਮਾ ਨਹੀਂ ਸਕਦੇ। ਫੋਟੋਆਂ ਇੱਥੇ ਹੋਣਗੀਆਂ, ਮੈਂ ਤੁਹਾਨੂੰ ਇੱਥੇ ਮੈਂਸ਼ਨ ਕਰ ਦੂੰ। ਇਹ ਚਰਚ ਦਾ ਮੇਨ ਗੇਟ ਹੈ ਤੇ ਥੋੜ੍ਹਾ ਜਿਹਾ ਤੁਹਾਨੂੰ ਇਹ ਵੀ ਦਿਖਾ ਦਈਏ। ਤੇ ਇਹਦੇ ਅੰਦਰ ਹੀ ਸਾਰਾ ਗ੍ਰੇਵਯਾਰਡ ਬਣਿਆ ਹੈ ਤੇ ਚਰਚ ਜਿਹੜੀ ਖੁੱਲ੍ਹਦੀ ਵੀ ਹੈ ਪੂਜਾ ਪਾਠ ਲਈ। ਤੇ ਕੁਛ ਇੱਥੇ ਕਹਿੰਦੇ ਆ ਵੀ ਫੰਕਸ਼ਨ ਵਗੈਰਾ ਵੀ, ਜਿਵੇਂ ਵਿਆਹ ਵਗੈਰਾ, ਧਾਰਮਿਕ ਇਹਨਾਂ ਦੇ ਰੀਤੀ ਰਿਵਾਜ ਉਹ ਵੀ ਹੁੰਦੇ ਹੈਗੇ। ਤੇ ਇਹ ਸਾਰਾ ਲਾਇਆ ਹੋਇਆ ਜੀ ਇਹਨਾਂ ਨੇ। ਤੇ ਜ਼ਿਆਦਾ ਜਿਹੜੇ ਆਪਣੇ ਲੋਕ ਆਉਂਦੇ ਇੱਥੇ ਦੇਖਣ, ਉਹ ਤਾਂ ਇਹ ਮਹਾਰਾਜਾ ਦਲੀਪ ਸਿੰਘ ਕਰਕੇ ਹੀ ਆਉਂਦੇ ਹੈਗੇ। ਹੁਣ ਅਸੀਂ ਚੱਲੇ ਹਾਂ ਇੱਥੋਂ ਵਾਪਸ ਤੇ ਅੱਗੇ ਸਫ਼ਰ ਵਧਾਈਏ। ਇਹ ਦੋ ਯਾਦਗਾਰਾਂ ਸੀਗੀਆਂ ਜਿਹੜੀਆਂ ਤੁਹਾਨੂੰ ਇੱਥੇ ਦਿਖਾਉਣੀਆਂ ਸੀਗੀਆਂ। ਹੁਣ ਅਸੀਂ ਜਾਣਾ ਜੀ ਇੱਥੋਂ ਥੋੜ੍ਹੀ ਦੂਰ, ਮੇਰੇ ਖਿਆਲ 'ਚ 45 ਕੁ ਮਿੰਟ ਦਾ ਰਸਤਾ ਹੈ। ਤੇ ਮੇਰੇ ਪਿੰਡੋਂ ਮੁੰਡਾ ਰਹਿੰਦਾ ਹੈ ਤੇ ਉਹਨਾਂ ਦੇ ਘਰ ਜਾਣਾ ਹੈ ਤੇ ਫਿਰ ਉੱਥੇ ਜਾ ਕੇ ਆਪਾਂ ਅੱਜ ਦਾ ਵਲੌਗ ਸਮਾਪਤ ਕਰਾਂਗੇ।